ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਅੱਜ ਆਪਾਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਵਾਲਾ ਸੂਟ ਮਸ਼ੀਨ ਵਰਕ ਦਾ ਸੂਟ ਹੈ ਜੀ। ਬਹੁਤ ਸੋਹਣਾ ਇਹਦਾ ਸਟੱਫ ਹੈ ਜੀ ਤੇ ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਹੈ ਜੀ, ਮੇਰੀ ਵੀਡੀਓ ਦੇਖ ਰਹੇ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਣਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਦੇਖ ਸਕਦੇ ਹੋ ਆਪਣੇ ਕੰਮ ਦੀ ਪੂਰੀ ਸਫਾਈ ਹੈ ਜੀ। ਬਹੁਤ ਹੀ ਜ਼ਿਆਦਾ ਸਫਾਈ ਦਾ ਆਪਾਂ ਵਰਕ ਕਰਦੇ ਹਾਂ ਜੀ। ਬਹੁਤ ਸਫਾਈ ਨਾਲ ਕੰਮ ਹੋਇਆ ਹੈ ਜੀ। ਇਹਦੀਆਂ ਸਲੀਵਸ ਤੇ ਆ ਜੂਗਾ ਜੀ, ਇਹ ਬਾਹਾਂ ਦਾ ਕੰਮ ਆ ਜੂਗਾ ਜੀ। ਨਾਲ ਇਹਦੇ ਟਾਈ ਡਾਈ ਦਾ ਦੁਪੱਟਾ ਰੈਡੀ ਕਰਿਆ ਜੀ ਆਪਾਂ, ਬਹੁਤ ਸੋਹਣਾ। ਤੇ ਇਹ ਘੇਰੇ ਤੇ ਕੰਮ ਆਊਗਾ ਜੀ, ਬਹੁਤ ਸੋਹਣਾ। ਬਹੁਤ ਹੀ ਜ਼ਿਆਦਾ ਸਫਾਈ ਨਾਲ ਕੰਮ ਹੋਇਆ ਹੈ। ਦੇਖੋ ਕਿੰਨੇ ਕਲਰ ਪਾ ਕੇ ਆਪਾਂ ਇਹ ਸੂਟ ਰੈਡੀ ਕਰਿਆ। ਪਿਓਰ ਕਰੇਪ ਦਾ ਸਟੱਫ ਆਊਗਾ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਆਪਣਾ ਕੰਮ ਤੇ ਸਟੱਫ ਆਪਾਂ ਪੂਰਾ ਵਧੀਆ ਲਾਉਣੇ ਆ ਜੀ। ਇਹ ਨਹੀਂ ਹੈਗਾ ਵੀ ਆਪਣਾ ਸਟੱਫ ਮਾੜਾ ਲਾ ਦਾਂਗੇ। ਆਪਾਂ ਬਹੁਤ ਹੀ ਜ਼ਿਆਦਾ ਵਧੀਆ ਸਟੱਫ ਲਾਉਣੇ ਆ ਜੀ। ਕੰਮ ਵੀ ਆਪਾਂ ਪੂਰੀ ਗਰੰਟੀ ਨਾਲ ਕਰਦੇ ਹਾਂ ਜੀ। ਪੂਰੀ ਸਫਾਈ ਨਾਲ ਕੰਮ ਹੁੰਦਾ ਜੀ ਸਾਡਾ। ਇਹ ਆਪਣੀਆਂ ਬਾਜੂ ਤੇ ਆ ਜਾਊਗਾ ਜੀ ਵਰਕ। ਦੋਨੇ ਬਾਜੂ ਦੇ ਉੱਪਰ ਪੂਰਾ ਫੁੱਲ ਹੈਵੀ ਵਰਕ ਕੀਤਾ ਜੀ। ਫੁੱਲ ਹੈਵੀ ਵਰਕ ਆਪਾਂ ਘੇਰੇ ਤੇ ਕਰਿਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ ਜੀ। ਤੁਸੀਂ ਸੂਟ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਪਿਆਰਾ ਕੰਮ ਕਰਿਆ ਜੀ ਆਪਾਂ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਆਰਡਰ ਕਰਨੇ ਹੋਣ ਤਾਂ ਸਾਨੂੰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਤੁਸੀਂ ਬਣਵਾ ਸਕਦੇ ਹੋ। ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਜੀ। ਅਸੀਂ ਆਰਡਰ ਤੇ ਹੀ ਸੂਟ ਰੈਡੀ ਕਰਦੇ ਹਾਂ ਤੇ ਕੰਮ ਦੀ ਆਪਣੀ ਗਰੰਟੀ ਪੂਰੀ ਹੈ ਜੀ। ਆਪਣਾ ਕੰਮ ਬਹੁਤ ਵਧੀਆ ਹੁੰਦਾ ਤੇ ਆਪਾਂ ਸਟੱਫ ਵੀ ਬਹੁਤ ਵਧੀਆ ਲਾਉਂਦੇ ਹਾਂ ਜੀ। ਮਾੜਾ ਸਟੱਫ ਨਹੀਂ ਲਾਉਂਦੇ ਆਪਾਂ, ਨਾ ਹੀ ਕੋਈ ਆਪਾਂ ਸ਼ਿਕਾਇਤ ਵਾਲਾ ਕੰਮ ਕਰਦੇ ਹਾਂ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਥੋਂ ਸੂਟ ਬਣਵਾ ਸਕਦੇ ਹੋ ਜੀ। ਤੁਸੀਂ ਇਹ ਦੇਖੋ ਜੀ, ਦੁਪੱਟਾ ਆਪਾਂ ਕਿੰਨਾ ਸੋਹਣਾ ਇਹਦਾ ਰੈਡੀ ਕਰਿਆ ਜੀ। ਫੋਰ ਸਾਈਡ ਇਹਦੇ ਆਪਾਂ ਟਾਈ ਡਾਈ ਕੀਤੀ ਹੈ ਜੀ, ਵਿੱਚ ਵਿਚਾਲੇ ਆਪਾਂ ਇਹਦਾ ਬੇਸ ਕਲਰ ਦਿੱਤਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ, ਦੁਪੱਟਾ ਰੈਡੀ ਕਰਵਾ ਸਕਦੇ ਹੋ, ਲੈਸ ਵੀ ਲਵਾ ਸਕਦੇ ਹੋ ਜੀ। ਤੇ ਜਿਵੇਂ ਦਾ ਤੁਸੀਂ ਵਰਕ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਵਰਕ ਕਰ ਦਾਂਗੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੁੰਦੇ ਆ ਜੀ ਸਾਡੇ। ਬਹੁਤ ਹੀ ਘੱਟ ਪ੍ਰਾਈਸ ਤੇ ਅਸੀਂ ਕੰਮ ਕਰਦੇ ਹਾਂ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ। Hand work, machine work, paint work, block painting, foil painting, milky painting, ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਕਾਟਨ ਤੇ, ਸਿਲਕ ਤੇ, ਕਰੇਪ ਤੇ, ਕਿਸੇ ਵੀ ਤਰ੍ਹਾਂ ਦੇ ਫੈਬਰਿਕ ਤੇ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ ਜੀ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.